ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਇਹ ਵੀ ਕਮਾਈ ਹੈ, ਅਸਲੀ ਕਮਾਈ ਇਹ ਹੈ, ਇਹ ਕੋਈ ਵੰਡ ਨਹੀਂ ਸਕਦਾ। ਕਿਰਪਾ ਵੀ ਇਸੇ ਕਮਾਈ ਨੇ ਕਰਨੀ ਹੈ ਤੁਹਾਡੀ। ਨਾ ਜੀਭ ਨਾਲ ਜਪਣਾ, ਨਾ ਭੈਣ ਵੰਡੇ, ਨਾ ਭਰਾ, ਕੱਲੇ ਦੀ ਕਮਾਈ। ਪਾਠ ਵੀ ਜੀਭ ਨਾਲ ਹੀ ਕਰਨਾ। ਗੁਰੂ ਘਰ ਜਾ ਕੇ ਸੇਵਾ ਕਰੋਗੇ, ਆਪਣੇ ਹੱਥਾਂ ਨਾਲ ਕਰਨੀ ਹੈ, ਇਹ ਵੀ ਨਹੀਂ ਵੰਡ ਸਕਦਾ। ਆਪ ਲਿਆ ਕਰੋ। ਨਾਮ ਜਪਣਾ, ਪਾਠ ਕਰਨਾ, ਗੁਰੂ ਘਰ ਜਾ ਕੇ ਸੇਵਾ ਕਰਨੀ ਤੇ ਮਹਾਰਾਜ ਦੇ ਦਰਸ਼ਨ ਕਰਨੇ, ਇਹ ਵੀ ਚਾਰ ਕਮਾਈਆਂ ਜੀ। ਜਿਨ੍ਹਾਂ ਨੇ ਚਾਰ ਕਮਾਈਆਂ ਕੀਤੀਆਂ, ਮਹਾਰਾਜ ਆਪ ਆਏ ਉਹਨਾਂ ਦੇ ਕੋਲ। ਸਣੇ ਘੋੜਾ ਸਣੇ ਬਾਜ, ਸਣੇ ਘੋੜਾ ਸਣੇ ਬਾਜ। ਇਹ ਮਹਾਰਾਜ ਨੇ ਘਾਟੀ ਵਿੱਚ ਨਹੀਂ ਰੱਖਿਆ। ਆਏ ਸੱਚਖੰਡ ਪਿਆਨਾ ਕਰਨ ਤੋਂ ਬਾਅਦ ਹੀ ਆਉਂਦੇ ਮਹਾਰਾਜ ਹੁਣ ਵੀ ਜੀ। ਬਾਝੋਂ ਮਹਾਰਾਜ ਦੇ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ। ਮੰਨਿਆ ਕਰੋ ਦਿਲ ਤੋਂ। ਤੇ ਮਹਾਰਾਜ ਕਿਰਪਾ ਵੀ ਜ਼ਰੂਰ ਕਰਦੇ ਆ। ਹੁਣ ਤਾਂ ਆਪਾਂ ਯਾਤਰਾ ਤੇ ਆਏ ਨਾ, ਜਿੱਥੋਂ ਦੇ ਵੀ ਆਪਾਂ ਹੈਗੇ ਆ, ਗੁਰਦੁਆਰਾ ਸਾਹਿਬ ਉੱਥੇ ਵੀ ਬਣਾਇਆ ਆਪਾਂ, ਰੋਜ਼ ਆਇਆ ਕਰੋ। ਤੇ ਕਿਰਪਾ ਵੇਖਿਓ ਮਹਾਰਾਜ ਦੀ, ਤੁਹਾਨੂੰ ਪਤਾ ਨਹੀਂ ਲੱਗਣਾ। ਘਰ ਸੁੱਤੇ ਪਿਆ ਕੱਖ ਨਹੀਂ ਪੈਂਦਾ, ਸੁੱਤੇ ਪਿਆ ਉਮਰ ਵੀ ਘਟੀ ਜਾਂਦੀ ਰੋਜ਼ ਦੀ ਰੋਜ਼, ਤੇ ਘਾਟੇ 'ਚ ਵੀ ਆਪਾਂ ਜਾਂਦੇ। ਸਵੇਰੇ ਉੱਠੇ, ਇਸ਼ਨਾਨ ਕੀਤਾ, ਸੋਹਣੇ ਜਿਹੇ ਕੱਪੜੇ ਪਾਏ, ਚੁੱਪ ਕਰਕੇ ਗੁਰਦੁਆਰਾ ਸਾਹਿਬ ਤੋਂ ਨਿਕਲ ਗਏ ਹਨੇਰੇ ਹਨੇਰੇ। ਇਹਨੂੰ ਪਤਾ ਵੀ ਨਾ ਲੱਗਣ ਦਿੱਤਾ।
ਤੇ ਕਿਰਪਾ ਵੇਖ ਮਹਾਰਾਜ ਨੇਰੇ ਨੇਰੇ ਜਾ ਕੇ ਕਮਾਈ ਕਰਦੇ। ਮਹਾਰਾਜ ਮੱਥਾ ਟੇਕਿਆ, ਮਹਾਰਾਜ ਨੇ ਗੱਲਾਂ ਬਾਤਾਂ ਕੀਤੀਆਂ, ਜੇ ਕੋਈ ਸੇਵਾ ਮਿਲਦੀ ਸੇਵਾ ਕੀਤੀ, ਅਰਦਾਸ ਦੇ ਵਿੱਚ ਹਾਜ਼ਰ ਹੋਏ, ਦੇਗ ਲਈ, ਪ੍ਰਸ਼ਾਦ ਲਿਆ ਮਹਾਰਾਜ ਦਾ, ਘਰ ਨੂੰ ਆ ਗਏ। ਸਾਰਾ ਦਿਨ ਤੁਹਾਡਾ ਸੌਖਾ ਲੰਘ। ਜਿਹੜੇ ਜੋ ਮਰਜ਼ੀ ਕਰੋ, ਨੌਕਰੀ ਜਾਣਾ ਨੌਕਰੀ ਜਾਓ, ਖੇਤਾਂ 'ਚ ਕੰਮ ਕਰਨਾ ਖੇਤਾਂ 'ਚ ਕੰਮ ਕਰੋ। ਤੇ ਕਿਰਪਾ ਵੇਖ ਕੇ ਮਹਾਰਾਜ, ਤੁਹਾਨੂੰ ਪਤਾ ਨਹੀਂ ਲੱਗਣਾ, ਕੰਮ ਤੁਹਾਂ ਕਰਨਾ, ਬਰਕਤ ਮਹਾਰਾਜ ਨੇ ਪਾਉਣੀ। ਇਹ ਕੰਮ ਕੋਈ ਨਹੀਂ ਹੈ, ਇਹ ਕੰਮ ਤਾਂ ਨੂੰ ਚੜ੍ਹਦਾ ਹੈ ਜਿੰਨਾ ਚਿਰ ਮਹਾਰਾਜ ਦਾ ਜਾਣਾ। ਸੰਗਤਾਂ ਜਿਸ ਸਥਾਨ ਤੇ ਬੈਠੀਆਂ ਹਨ, ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅੰਤਿਮ ਯਾਦ ਨੂੰ ਤਾਜ਼ਾ ਕਰ ਰਿਹਾ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਨੂੰ ਚਾਨਣਾ ਕਰਨ ਤੋਂ ਬਾਅਦ ਸਣੇ ਘੋੜਾ ਸਣੇ ਬਾਜ ਇਸ ਸਥਾਨ ਤੇ ਆਣ ਕੇ ਬਾਬਾ ਰਤਨ ਦਾਸ ਜੀ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਬਾਬਾ ਰਤਨ ਦਾਸ ਜੀ ਤੇ ਭਗਤੀ ਕਰਦੇ ਹੁੰਦੇ ਆ, ਬਹੁਤ ਵੱਡੇ ਭਗਤ ਹੋਏ। ਉਹਨਾਂ ਨੂੰ ਮਹਾਰਾਜ ਜੀ ਨੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ, ਬਚਨ ਕੀਤੇ ਉਹਨਾਂ ਨੂੰ ਕਿ ਤੁਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਓ, ਜਿੱਥੇ ਸੰਗਤਾਂ ਸਾਡੇ ਵਿਛੋੜੇ ਤੋਂ ਉਦਾਸ ਬੈਠੀਆਂ ਹਨ। ਉਹਨਾਂ ਨੂੰ ਜਾ ਕੇ ਦੱਸਣਾ ਕਰੋ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਸੰਗਤਾਂ ਦੇ ਅੰਗ ਸੰਗ ਹਨ। ਜਿਹੜੀਆਂ ਸੰਗਤਾਂ ਮਨ ਤਨ ਲਾ ਕੇ ਸੇਵਾ ਸਿਮਰਨ ਕਰਨਗੀਆਂ, ਗੁਰੂ ਮਹਾਰਾਜ ਜੀ ਪ੍ਰਤੱਖ ਹੋ ਕੇ ਦਰਸ਼ਨ ਦੇਣਗੇ ਜੀ। ਦਿੱਤੇ ਨਾ ਬਾਬਾ ਰਤਨ ਦਾਸ ਜੀ ਨੂੰ ਤੇ ਬਾਬਾ ਨਿਧਾਨ ਸਿੰਘ ਜੀ ਨੂੰ ਦਰਸ਼ਨ ਮਹਾਰਾਜ ਹੁਣ ਵੀ ਦਿੰਦੇ ਜੀ। ਇਹਨਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ, ਕਿਹਾ ਖੀਸਾ ਮੇਰਾ ਹੱਥ ਤੇਰਾ, ਬਚਨ ਕੀਤੇ ਬਾਬਾ ਨਿਧਾਨ ਸਿੰਘ ਜੀ ਨੂੰ। ਬਾਬਾ ਨਿਧਾਨ ਸਿੰਘ ਜੀ, ਸਾਡੇ ਪੁਰਾਤਨ ਲੰਗਰ ਦੀ ਜਗ੍ਹਾ ਨੇੜੇ ਗੁਰਦੁਆਰਾ ਨਗੀਨਾ ਘਾਟ ਜਾ ਕੇ ਲੰਗਰ ਚਲਾਓ, ਤੁਹਾਨੂੰ ਕਿਸੇ ਚੀਜ਼ ਦੀ ਟੋਟ ਨਹੀਂ ਆਵੇਗੀ। ਆਉਂਦੀ ਵੀ ਨਹੀਂ, ਮਹਾਰਾਜ ਦੀ ਕਿਰਪਾ। ਇਹਨਾਂ ਤੋਂ ਬਾਅਦ ਇੱਕ ਸਿੰਘ ਨੇ ਸੇਵਾ ਕੀਤੀ ਹੈ ਜੀ, ਜਿਨ੍ਹਾਂ ਦਾ ਨਾਮ ਸਰਦਾਰ ਨਿਰੰਜਨ ਸਿੰਘ ਜੀ, ਪਿੰਡ ਕਿਲ੍ਹਾ ਰਾਏਪੁਰ, ਜ਼ਿਲ੍ਹਾ ਲੁਧਿਆਣਾ, ਜਿਹੜੇ ਦੱਖਣ ਏਰੀਏ ਵਿੱਚ ਫੌਜ ਦੀ ਡਿਊਟੀ ਕਰਦੇ ਸਨ। ਇਹਨਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਨਿਜ਼ਾਮ ਸਰਕਾਰ ਨੇ 2 ਮੁਰੱਬੇ ਜ਼ਮੀਨ ਇਨਾਮ ਦੇ ਵਜੋਂ ਦਿੱਤੇ ਜੀ। ਸਰਦਾਰ ਨਿਰੰਜਨ ਸਿੰਘ ਜੀ ਨੇ ਗੁਰੂ ਘਰ ਦਾ ਸੇਵਾ ਸਿਮਰਨ ਦੇਖਦੇ ਹੋਏ ਦੋ ਦੇ ਦੋ ਮੁਰੱਬੇ ਜ਼ਮੀਨ ਇਸ ਗੁਰਦੁਆਰਾ ਸਾਹਿਬ ਨੂੰ ਭੇਟਾ ਕਰਤੀ ਜੀ। ਜਿਸ ਜਗ੍ਹਾ ਤੇ ਨਵੇਂ ਦਰਬਾਰਾਂ ਦੀ ਉਸਾਰੀ ਹੋ ਰਹੀ ਹੈ ਜੀ, ਸੇਵਾ ਚੱਲ ਰਹੀ ਆ।
ਜੋ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਮਹਾਂਪੁਰਸ਼ ਕਰਵਾ ਰਹੇ ਜੀ। ਮਹਾਂਪੁਰਸ਼ਾਂ ਨੇ ਸੰਗਤਾਂ ਦੇ ਭਲੇ ਵਾਸਤੇ ਦਰਬਾਰ 'ਚ ਟੋਕਰੀ ਰੱਖੀ ਆ ਜੀ। ਬਾਹਰ ਨਵੇਂ ਦਰਬਾਰਾਂ ਦੀ ਸੇਵਾ ਚੱਲ ਰਹੀ ਆ। ਬਾਬਿਆਂ ਨੇ ਸੇਵਾ ਲਾਈ ਸੀਮਿੰਟ ਦੀ ਬੋਰੀ, ਪੱਖੇ ਦੀ ਸੇਵਾ, ਉਹ ਜਿੰਨੀਆਂ ਸੇਵਾ ਚੱਲ ਰਹੀਆਂ ਹਨ, ਸਾਰੀਆਂ ਸੰਗਤਾਂ ਦੇ ਸਹਿਯੋਗਾਂ ਨਾਲ ਚੱਲ ਰਹੀਆਂ ਜੀ। ਵਾਹਿਗੁਰੂ ਆਪਣੀ ਨੇਕ ਕਮਾਈ ਵਿੱਚੋਂ ਹਿੱਸਾ ਕੱਢ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਸਾਰੀਆਂ ਨੇ ਪ੍ਰਸ਼ਾਦ ਲੈ ਕੇ ਜਾਣਾ ਆਰਾਮ ਨਾਲ, ਕਾਹਲੀ ਨਹੀਂ ਕਰਨੀ। ਆਪਾਂ ਯਾਤਰਾ ਤਾਂ ਮਹਾਰਾਜ ਦੀ, ਕਰਮਾਂ ਵਾਲਿਓ। ਪਾ ਲਓ ਗੁਰੂ ਦੀ ਸੰਗਤੋਂ ਸੇਵਾ, ਕਰਮਾਂ ਵਾਲਿਓ। ਆਖਰੀ ਜਾ ਰਿਹਾ ਮਹਾਰਾਜ ਜੀ ਦੀ, ਕਿੰਨੇ ਸੋਹਣੇ ਮਹਾਰਾਜ ਦੇ ਦਰਬਾਰ ਬਣਦੇ ਆ। ਕੱਢ ਲਓ ਕਮਾਈਆਂ ਚੋਂ ਦਸਵੰਧ, ਕਰਮਾਂ ਵਾਲਿਓ। ਇਹ ਸੰਗਤਾਂ ਹੀ ਮਹਾਰਾਜ ਦੇ ਦਰਬਾਰ ਬਣਾਉਂਦੀਆਂ, ਬਾਬੇ ਦੀ ਸੇਵਾ ਹੀ ਕਰਾਉਂਦੇ, ਕਰਮਾਂ ਵਾਲਿਓ। ਸੇਵਾ ਕੀਤੀ ਕੰਮ ਆਉਣੀ ਆਉਣੀ ਹੈ ਕਿਤੇ ਨਾ ਕਿਤੇ। ਅੱਜ ਆ ਜੇ, ਕੱਲ੍ਹ ਨੂੰ ਆ ਜੇ, 6 ਮਹੀਨਿਆਂ ਬਾਅਦ ਆ ਜੇ, ਆਉਂਦੀ ਜ਼ਰੂਰ ਜੇ। ਮਹਾਰਾਜ ਦੇ ਘਰ ਦੇ ਵਿੱਚ ਰੱਖਦੇ, ਦੂਣੇ ਦਿੰਦੇ ਮਹਾਰਾਜ ਜੀ, ਜਾਣੀ ਜਾਣ ਆ ਵਾਹਿਗੁਰੂ, ਕਰਮਾਂ ਵਾਲਿਓ। ਆਪਾਂ ਆਪਣੇ ਘਰਾਂ ਤੇ ਕਿੱਦਾਂ ਲੱਖਾਂ ਰੁਪਈਆ ਲਾ ਦਿੰਦੇ ਆ ਕਿ ਸਾਡਾ ਘਰ ਸੋਹਣਾ ਬਣੇ। ਵਾਹਿਗੁਰੂ ਜੀ।
ਸੰਗਤ ਜੀ, 2 ਮਿੰਟ ਦਾ ਚੁੱਪ ਦਾ ਦਾਨ ਤੇ ਆਪਣੇ ਮੋਬਾਈਲ ਬੰਦ ਕਰੋ। ਐਨੀ ਦੂਰ ਤੋਂ ਆਪਾਂ ਆਨੇ ਹਾਂ, ਜ਼ਰੂਰ ਇੱਥੇ ਗੁਰੂ ਘਰ ਬੈਠੀਏ, 5 ਮਿੰਟ ਵਾਹਿਗੁਰੂ ਸਿਮਰਨ ਕਰੀਏ, ਇਤਿਹਾਸ ਸੁਣ ਕੇ ਜਾਈਏ, ਤਾਂ ਕਿ ਪੰਜਾਬ ਜਾ ਕੇ ਹੋਰ ਸੰਗਤਾਂ ਨੂੰ ਵੀ ਦੱਸੀਏ ਕਿਹੜੇ ਗੁਰੂ ਘਰ ਦੀ ਕੀ ਇੰਪੋਰਟੈਂਸ ਹੈ। ਤੇ ਆਪਾਂ ਪਹਿਲਾਂ ਵਾਹਿਗੁਰੂ ਸਿਮਰਨ ਕਰਨਾ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਆਪਾਂ ਇੰਨੀ ਦੂਰ ਤੋਂ ਆਨੇ ਆ, ਹਾਜ਼ਰੀ ਲਵਾਈਏ, ਇਤਿਹਾਸ ਸੁਣੀਏ। ਤੁਸੀਂ ਅੱਜ ਇਤਿਹਾਸਕ ਗੁਰਦੁਆਰਾ ਨਾਨਕਸਰ ਸਾਹਿਬ ਦੇ ਦਰਸ਼ਨਾਂ ਲਈ ਆਏ ਹੋ। ਇਹ ਗੁਰਦੁਆਰਾ ਸਾਹਿਬ ਨੰਦੇੜ ਤੋਂ ਤਕਰੀਬਨ 8 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਨੂੰ ਤਾਜ਼ਾ ਕਰਦਾ ਹੈ। ਜਦੋਂ ਆਪਾਂ ਦਰਬਾਰ ਸਾਹਿਬ ਦੇ ਬਾਹਰ ਤੋਂ ਪਰਿਕਰਮਾ ਕਰਦੇ ਹਾਂ, ਸੱਜੇ ਪਾਸੇ ਇੱਕ ਬੇਰੀ ਦੇ ਦਰਸ਼ਨ ਹੋਣਗੇ। ਇਸ ਬੇਰੀ ਥੱਲੇ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ 9 ਦਿਨ ਤੇ 9 ਘੜੀਆਂ ਵਿਸ਼ਰਾਮ ਕੀਤਾ ਸੀ। ਜਦੋਂ ਭਾਈ ਮਰਦਾਨਾ ਜੀ ਦੇ ਨਾਲ ਦੱਖਣ ਦੀ ਉਦਾਸੀ ਬਿਦਰ ਵੱਲ ਨੂੰ ਜਾ ਰਹੇ ਸਨ, ਬੇਰੀ ਥੱਲੇ ਸਤਿਗੁਰ ਜੀ ਬਿਰਾਜਮਾਨ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀ, ਨੇੜੇ ਤੇੜੇ ਕਿਤੇ ਜਲ ਨਹੀਂ ਦਿਖਾਈ ਦੇ ਰਿਹਾ, ਲੱਗਦਾ ਇਸ ਧਰਤੀ ਤੇ ਜਲ ਦੀ ਬਹੁਤ ਘਾਟ ਹੈ। ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਹੁਕਮ ਕੀਤਾ, ਤੁਸੀਂ ਰੁਬਾਬ ਵਿਛਾਓ। ਜਿਵੇਂ ਹੀ ਰੁਬਾਬ ਵਿਛਾਇਆ, ਧਰਤੀ 'ਚੋਂ ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ ਤੇ ਦੱਸਿਆ, ਮਹਾਰਾਜ ਜੀ, ਜਲ ਬਹੁਤ ਮਿੱਠਾ ਹੈ। ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਧਰਤੀ ਦੇਵਤਿਆਂ ਦੀ ਹੈ, ਇਸ ਕਰਕੇ ਜਲ ਮਿੱਠਾ ਹੈ। ਆਪਸ ਵਿੱਚ ਬੈਠੇ ਬੇਰੀ ਥੱਲੇ ਬਚਨ ਬਿਲਾਸ ਕਰ ਰਹੇ ਸਨ। ਇੰਨੇ ਨੂੰ ਇੱਕ ਕੋਹੜੀ ਆਇਆ, ਤੇ ਆ ਕੇ ਸਤਿਗੁਰਾਂ ਨੂੰ ਬੇਨਤੀ ਕੀਤੀ, ਸਤਿਗੁਰ ਜੀ, ਮਹਾਰਾਜ ਜੀ, ਜਿਵੇਂ ਤੁਸੀਂ ਆਪਣੀ ਕਿਰਪਾ ਸਦਕਾ ਇਸ ਧਰਤੀ ਨੂੰ ਜਲ ਦੀ ਦਾਤ ਦਿੱਤੀ ਹੈ, ਤੁਸੀਂ ਮੇਰਾ ਕੋਹੜ ਠੀਕ ਕਰੋ, ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਕਸ਼ਟ ਵਿੱਚ ਹਾਂ। ਗੁਰੂ ਨਾਨਕ ਦੇਵ ਜੀ ਨੇ ਕੋਹੜੀ ਦਾ ਉਸ ਸੋਮੇ ਦੇ ਜਲ ਨਾਲ ਇਸ਼ਨਾਨ ਕਰਵਾਇਆ ਤੇ ਜਲ ਛਕਾਇਆ, ਕੋਹੜੀ ਦਾ ਕੋਹੜ ਠੀਕ ਹੋ ਗਿਆ। ਜਦੋਂ ਕੋਹੜ ਠੀਕ ਹੋ ਗਿਆ, ਉਸ ਕੋਹੜੀ ਨੇ ਦੁਬਾਰਾ ਸ਼ੁਕਰਾਨਾ ਕੀਤਾ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਮਿਹਰ ਸਦਕਾ ਮੇਰਾ ਕੋਹੜ ਠੀਕ ਹੋ ਗਿਆ ਹੈ, ਮੇਰਾ ਦੁੱਖ ਦੂਰ ਹੋ ਗਿਆ ਹੈ। ਹੁਣ ਤੁਸੀਂ ਇਸ ਜਲ ਦੇ ਸੋਮੇ ਨੂੰ ਸਰੋਵਰ ਦਾ ਵਰ ਦਿਓ, ਤਾਂ ਕਿ ਅੱਗੇ ਜਾ ਕੇ ਹੋਰ ਵੀ ਸੰਗਤਾਂ ਆਉਣਗੀਆਂ, ਉਹਨਾਂ ਦੇ ਵੀ ਦੁੱਖ ਕਸ਼ਟ ਕੱਟੇ ਜਾਣਗੇ। ਗੁਰੂ ਨਾਨਕ ਦੇਵ ਜੀ ਨੇ ਜਲ ਦੇ ਸੋਮੇ ਨੂੰ ਸਰੋਵਰ ਦਾ ਵਰ ਦਿੱਤਾ ਤੇ ਹੋਰ ਵੀ ਵਰ ਦਿੱਤੇ। ਸਤਿਗੁਰਾਂ ਨੇ ਫਰਮਾਇਆ, ਜਿਸ ਘਰ ਕੋਈ ਧੀ ਪੁੱਤ ਹੈ ਨਹੀਂ, ਦੁੱਖ ਕਸ਼ਟ ਹਨ, ਸੁੱਖ ਸ਼ਾਂਤੀ ਹੈ ਨਹੀਂ, ਉਹ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਸਰੋਵਰ ਜਾ ਕੇ ਇਸ਼ਨਾਨ ਕਰਨਗੀਆਂ, ਮੂਲ ਮੰਤਰ ਸਾਹਿਬ ਦਾ ਪਾਠ ਕਰਨਗੇ, ਅਰਦਾਸ ਬੇਨਤੀ ਕਰਾਉਣਗੇ, ਸੱਚੇ ਪਾਤਸ਼ਾਹ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ ਤੇ ਦੁੱਖ ਕਸ਼ਟ ਕੱਟੇ ਜਾਣਗੇ। ਇਸ ਸਰੋਵਰ ਦੀ ਇੱਕ ਹੋਰ ਵਿਸ਼ੇਸ਼ ਗੱਲ ਹੈ ਕਿ ਇਸ ਸਰੋਵਰ ਦਾ ਜਲ ਨਹੀਂ ਬਦਲਦੇ। ਜਿਹੜਾ ਜਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਦੀ ਅਪਾਰ ਕਿਰਪਾ ਨਾਲ ਧਰਤੀ ਚੋਂ ਸੋਮੇ ਦੇ ਰਾਹੀਂ ਪ੍ਰਗਟ ਹੋਇਆ ਸੀਗਾ, ਉਹੀ ਜਲ ਹਜੇ ਵੀ ਲਹਿਰਾਂ ਦੇ ਰੂਪ ਵਿੱਚ ਸਰੋਵਰ ਵਿੱਚ ਪੈ ਰਿਹਾ ਹੈ। ਬਹੁਤ ਸੰਗਤਾਂ ਹੁੰਮ ਹੁਮਾ ਕੇ ਗੁਰੂ ਘਰ ਦੇ ਦਰਸ਼ਨਾਂ ਲਈ ਤੇ ਸਰੋਵਰ ਦੇ ਠੰਡੇ ਜਲ 'ਚ ਇਸ਼ਨਾਨ ਕਰਨ ਲਈ ਪੁੱਜਦੀਆਂ ਹਨ। ਜਿਵੇਂ ਸਤਿਗੁਰਾਂ ਨੇ ਪਹਿਲਾਂ ਜਲ ਦੇ ਸੋਮੇ ਨੂੰ ਸਰੋਵਰ ਦਾ ਵਰ ਦਿੱਤਾ ਸੀਗਾ, ਸਭ ਤੋਂ ਪਹਿਲਾਂ ਸਰੋਵਰ ਤੇ ਦਰਬਾਰ ਸਾਹਿਬ ਦੀ ਸੇਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਹਨਾਂ ਤੋਂ ਬਾਅਦ ਲੰਗਰ ਸਾਹਿਬ ਦੇ ਪਹਿਲੇ ਮੁਖੀ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਸਰੋਵਰ ਦੀ ਸੇਵਾ ਕਰਵਾਈ। ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਤੇ ਸੰਤ ਬਾਬਾ ਬਲਵਿੰਦਰ ਸਿੰਘ ਸੇਵਾ ਕਰਵਾ ਰਹੇ ਹਨ। ਗੁਰੂ ਘਰ ਦੀਆਂ ਸਾਰੀਆਂ ਸੇਵਾਵਾਂ ਤੇ ਕਾਰ ਸੇਵਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਪਾਰ ਕਿਰਪਾ ਨਾਲ ਤੇ ਸੰਗਤਾਂ ਦੇ ਸਹਿਯੋਗ ਨਾਲ ਚੜ੍ਹਦੀ ਕਲਾ ਚੱਲ ਰਹੀਆਂ ਹਨ।
ਚੱਲ ਵੀਡੀਓ ਬਣਾ ਥੋੜੀ
ਇਹ ਕਿਹੜਾ ਡੂੰਘਾ?
ਨਾ, ਨਾ, ਨਾ। ਨਾਲ ਯਾਰਾਂ ਦੋਸਤੀ ਕੂੜੇ ਕੂੜੀ ਪਾਏ, ਮਰਨ ਨਾ ਜਾਪੇ ਮੂਲਿਆ ਆਵੇ ਕਿਤੇ ਥਾਏ। ਇਹ ਹੈ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੂਲੇ ਖੱਤਰੀ ਦਾ ਉਧਾਰ ਕੀਤਾ। ਇਹਦੀ ਫੋਟੋ ਵੀ ਖਿੱਚੀ, ਉਹ ਵੀ ਲਾਵਾਂਗੇ।
ਹਾਂ, ਮਤਲਬ ਆ, ਚਲੋ ਆ ਜਾਓ। ਆ ਸਾਰੀਆਂ ਤਲਵਾਰਾਂ, ਠੀਕ ਆ। ਆਹ ਫੋਟੋ ਉੱਥੇ ਦਰਬਾਰ ਆਪਣੇ ਲੱਗੀ ਸੀਗੀ। ਮੈਂ ਆਹ ਫੋਟੋ ਤੇ ਆਪਣੇ ਲੱਗੀ ਸੀ ਉੱਥੇ। ਹਾਂ।
ਇਤਿਹਾਸ ਸਾਧ ਸੰਗਤ ਜੀ,
ਦਸਣ ਦੇ ਵਿੱਚ ਆਏ ਰਾਜਸਥਾਨ, ਦਿੱਲੀ, ਬਰਾਹਨਪੁਰ, ਬਨੂੜ ਸਾਹਿਬ ਜੀ ਹੁੰਦੇ ਹੋਏ ਇਸ ਸਥਾਨ ਤੇ ਆ ਕੇ ਸਤਿਗੁਰਾਂ ਦੇ ਡੇਰੇ ਲਾ ਲਏ। ਗੁਰੂ ਜੀ ਦੇ ਨਾਲ ਨਾਲ ਬਹਾਦਰ ਸ਼ਾਹ ਵੀ ਆਇਆ ਹੋਇਆ ਸੀ। ਇੱਕ ਦਿਨ ਸਜੇ ਹੋਏ ਦੀਵਾਨ ਵਿੱਚ ਸਤਿਗੁਰ ਬੈਠੇ ਸਨ। ਬਹਾਦਰ ਸ਼ਾਹ ਨੇ ਗੁਰੂ ਜੀ ਨੂੰ ਇੱਕ ਕੀਮਤੀ ਹੀਰਾ ਭੇਟ ਕੀਤਾ। ਸਤਿਗੁਰੂ ਜੀ ਨੇ ਹੀਰਾ ਲੈ ਕੇ ਪਿਛਲੇ ਪਾਸੇ ਜਿਹੜੀ ਵਗਦੀ ਹੈ ਗੋਦਾਵਰੀ ਨਦੀ ਦੇ ਵਿੱਚ ਹੀਰੇ ਨੂੰ ਸੁੱਟ ਦਿੱਤਾ। ਇਹ ਦੇਖ ਕੇ ਬਹਾਦਰ ਸ਼ਾਹ ਬੜਾ ਹੀ ਹੈਰਾਨ ਹੋਇਆ, ਨਾਰਾਜ਼ ਹੋਇਆ। ਇਹ ਮਨੋਂ ਮਨ ਸੋਚਣ ਲੱਗਾ ਕਿ ਮੈਂ ਇੰਨਾ ਕੀਮਤੀ ਹੀਰਾ ਸਤਿਗੁਰਾਂ ਨੂੰ ਦਿੱਤਾ ਹੈ। ਗੁਰੂ ਜੀ ਨੇ ਮੇਰੇ ਹੀਰੇ ਦੀ ਕਦਰ ਨਹੀਂ ਕੀਤੀ, ਇਸ ਨੂੰ ਪੱਥਰ ਜਾਣ ਕੇ ਨਦੀ ਵਿੱਚ ਸੁੱਟ ਦਿੱਤਾ। ਗਿਆਨੀ ਜਨ ਸਤਿਗੁਰੂ ਜੀ ਮਹਾਰਾਜ ਬਹਾਦਰ ਸ਼ਾਹ ਦੇ ਦਿਲ ਦੇ ਹਾਲ ਨੂੰ ਜਾਣਦੇ ਹੋਏ, ਆਪਣਾ ਜਿਹੜਾ ਹੀਰਾ ਹੈ, ਉਹ ਹੀਰਾ ਪਛਾਣ ਕੇ ਲਿਆਓ। ਬਹਾਦਰ ਸ਼ਾਹ ਨਦੀ ਦੇ ਵਿੱਚ ਗਿਆ, ਉਸਨੇ ਦੋਵੇਂ ਹੱਥਾਂ ਦੀ ਬੁੱਕ ਭਰੀ। ਉਹਦੇ ਦੋਵੇਂ ਹੱਥ ਜਿਹੜੇ ਕੀਮਤੀ ਹੀਰਿਆਂ ਦੇ ਨਾਲ ਭਰੇ ਹੋਏ ਸੀ, ਉਸ ਨੂੰ ਜਿਹੜਾ ਆਪਣਾ ਦਿੱਤਾ ਹੋਇਆ ਹੀਰਾ ਹੈ, ਉਹ ਹੀਰਾ ਤੇ ਕੋਈ ਪਛਾਣ 'ਚ ਨਹੀਂ ਆਇਆ। ਫਿਰ ਆ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਡਿੱਗ ਪਿਆ। ਮਨ ਦੇ ਵਿੱਚ ਬੜਾ ਹੀ ਦੁੱਖ, ਆਪ ਜੀ ਦੇ ਖਜ਼ਾਨੇ ਵਿੱਚ ਇਹ ਜਮ੍ਹਾਂ ਰੱਖਿਆ ਹੋਇਆ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਬਹਾਦਰ ਸ਼ਾਹ ਨੂੰ ਜਿੱਦਾਂ ਕਿ ਇਸੇ ਸਥਾਨ ਤੇ ਲਾ ਦਿੱਤਾ। ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ੍ਰੀ ਹੀਰਾ ਘਾਟ ਸਾਹਿਬ ਇਹ ਨਾਮ ਤੇ ਪ੍ਰਚਲਿਤ ਹੈ ਜੀ। ਇਸ ਸਥਾਨ ਦੀ ਸਾਖੀ ਹੈ। ਜਿਨ੍ਹਾਂ ਵੀ ਸਾਧ ਸੰਗਤ ਸ਼ਰਧਾ ਮੰਨ ਕੇ ਆਪਣੇ ਵੱਲੋਂ ਜੋ ਵੀ ਦਿਲ ਤੋਂ ਸੇਵਾ ਬਣ ਸਕਦੀ, ਸੇਵਾ ਲਾ ਕੇ ਯਾਤਰਾ ਸਫਲੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸੋਨੀ, ਹਾਂ, ਆਓ ਤੂੰ ਪਾਣੀ ਪੀ ਲੈ। ਗੱਡੀ ਭਰ ਭਰ ਕੇ ਏਦਾਂ ਮਾਇਆ ਕੱਢ ਕੇ ਹੌਲੀ ਹੌਲੀ।
ਇਤਿਹਾਸ ਦੱਸਣਾ।
ਦਾ ਨਾਮ ਗੁਰਦੁਆਰਾ ਮਾਲ ਟੇਕੜੀ ਸਾਹਿਬ, ਗੁਰੂ ਮਹਾਰਾਜ ਦੇ ਖਜ਼ਾਨੇ ਦੀ ਥਾਂ। ਇਸ ਥਾਂ ਤੋਂ ਦਸਵੇਂ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਦਬਿਆ ਗੁਪਤ ਖਜ਼ਾਨਾ ਪੱਟ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ 'ਚ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਉਹਨਾਂ ਦੇ ਨਾਲ ਪੰਜਾਬ ਤੋਂ ਦੱਖਣ 'ਚ ਆਈ ਸੀ।